ਹੁਣ ਇੱਥੋਂ ਆਪਾਂ ਵਾਪਸੀ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਨ ਲੱਗੇ ਆ। ਉਹੀ ਰੋਡ ਤੇ ਵਾਪਸ ਚੜਾਂਗੇ ਜਿੱਥੋਂ ਆਪਾਂ ਆਏ ਸੀ, 4 ਕਿਲੋਮੀਟਰ ਇੱਧਰ ਨੂੰ। ਮੈਂ 9 ਵਜੇ ਵਿਹਲਾ ਹੋ ਗਿਆ ਸੀ, ਪਰ ਪ੍ਰਸ਼ਾਦਾ ਹਲੇ ਬਣਿਆ ਨਹੀਂ ਸੀ, ਇਸ ਕਰਕੇ ਵੇਟ ਕੀਤਾ, ਰੈਸਟ ਕੀਤੀ। ਮੰਜੇ ਲੱਗੇ ਸੀ ਤੇ ਮੌਸਮ ਇੰਨਾ ਪਿਆਰਾ ਸੀ ਕਿ ਨਜ਼ਾਰਾ ਸੀਗਾ, ਠੰਡੀ ਹਵਾ। ਸੋ ਹੁਣ 10 ਵੱਜ ਚੁੱਕੇ ਆ, ਹੁਣ ਆਪਾਂ ਫੇਰ ਦੁਬਾਰਾ ਸਾਈਕਲ ਚੱਕਦੇ ਆ ਤੇ ਚੱਲਦੇ ਆ ਪੌਂਟਾ ਸਾਹਿਬ ਵੱਲ। ਬਿਲਕੁਲ ਸੁੰਨਸਾਨ, ਕੋਈ ਚਿੜੀ ਜਨੌਰ ਨਹੀਂ ਇਸ ਰਾਹ ਤੇ। ਤੇ ਆਸੇ-ਪਾਸੇ ਖੜੇ ਬੂਝੇ, ਸਰ ਬੂਝੇ। ਤੇ ਆਪਾਂ ਜਾਣਾ ਸਿੱਧਾ, ਉੱਥੋਂ ਥੋੜਾ ਜਿਹਾ ਮੁੜਨਾ ਸੱਜੇ ਨੂੰ। ਲਓ, ਆਪਾਂ ਫੇਰ ਉਸੇ ਰੋਡ ਤੇ ਆ ਕੇ ਚੜ ਗਏ। 4 ਕਿਲੋਮੀਟਰ ਅੰਦਰ ਗਏ ਸੀ ਤੇ 4 ਕਿਲੋਮੀਟਰ ਆਪਾਂ ਮੁੜ ਆਏ ਆ ਤੇ ਉਸੇ ਰੋਡ ਤੇ ਫੇਰ ਚੜ ਗਏ ਆ। ਇਹ ਜਾਊਗਾ ਕੁਲਰ, ਕੁਲਰ ਤੋਂ ਫਿਰ ਪੌਂਟਾ ਸਾਹਿਬ। ਤੇ ਇੱਥੇ ਇੱਕ ਸਕੂਲ ਵੀ ਆਇਆ, ਘਨੌਰਾ ਗਾਉਂ ਦਾ ਸਕੂਲ ਆ ਇਹ। ਇਹ ਰਿਹਾ। ਤੇ ਆਪਾਂ ਸਿੱਧਾ ਜਾਣਾ। ਹੁਣ ਅੱਗੇ ਚੜ੍ਹਾਈਆਂ ਸ਼ੁਰੂ ਹੋ ਜਾਣੀਆਂ ਤੇ ਟਾਈਮ ਇੰਨਾ ਚੜ੍ਹਾਈਆਂ ਨਹੀਂ ਖਾਣਾ ਜਿੰਨਾ ਖਾਣਾ ਆਪਣਾ। ਇੱਥੇ ਆ ਕੇ ਹਰਿਆਣੇ ਦੀ ਹੱਦ ਜਿਹੜੀ ਖਤਮ ਹੋ ਜਾਂਦੀ ਆ ਤੇ ਉੱਥੋਂ ਹਿਮਾਚਲ ਸ਼ੁਰੂ ਹੋ ਜਾਂਦਾ। ਹੁਣ ਜਿਹੜਾ ਅਗਲਾ ਸਫ਼ਰ ਆਪਣਾ ਉਹ ਹਿਮਾਚਲ 'ਚ ਰਹੂਗਾ। ਤੇ ਇਹ ਸ਼ਾਇਦ ਇਹ ਪਹਾੜਾਂ ਨੂੰ ਆਪਾਂ ਚੜ੍ਹਨਾ ਹੈ, ਕਿਉਂਕਿ ਪੌਂਟਾ ਸਾਹਿਬ ਉਚਾਈ ਦੇ ਉੱਤੇ ਆ। ਮਿਲਦੇ ਆ ਅੱਗੇ ਜਾ ਕੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਓ। ਬੜੀਆਂ ਤਿੱਖੀਆਂ ਚੜ੍ਹਾਈਆਂ ਚੜ੍ਹ ਕੇ ਉਹ ਥੱਲੋਂ ਆਇਆ ਮੈਂ, ਜਿੱਥੇ ਉਹ ਟਰੈਕਟਰ ਦਿਸਦਾ ਹੋਣਾ ਫਿਰਦਾ, ਉਧਰੋਂ ਆਇਆ ਤੇ ਅੱਗੇ ਫੇਰ ਓਨੀ ਚੜ੍ਹਾਈ ਦਿਸੀ ਜਾਂਦੀ ਆ। ਤੇ ਮੇਰੇ ਕੋਲੇ ਪਾਣੀ ਦੀ ਬੋਤਲ ਸਿਰਫ ਇੱਕੋ ਆ, ਤੇ ਉਹ ਵੀ ਮੈਂ ਬਚਾ ਬਚਾ ਕੇ ਪੀ ਰਿਹਾ, ਕਿਉਂਕਿ ਆ ਸਾਰਾ ਜੰਗਲ ਏਰੀਆ। ਆਪਾਂ ਸਵੇਰ ਦੀ ਗੱਲ ਕਰਦੇ ਆਉਂਦੇ ਸੀ ਕਿ ਅੱਗੇ ਜਾ ਕੇ ਆਪਾਂ ਨੂੰ ਸੰਘਣਾ ਜੰਗਲ ਪਊਗਾ, ਤੇ ਇਹ ਉਹ ਸੰਘਣਾ ਜੰਗਲ ਹੈ। ਦੋਨੋਂ ਪਾਸੇ ਦੂਰ ਦੂਰ ਤੱਕ ਸਿਰਫ ਜੰਗਲ ਹੈ ਤੇ ਸੜਕ ਤੇ ਚੁੱਪ, ਕੋਈ ਵਿਰਲਾ ਟਾਵਾਂ ਜਿਹੜਾ ਸਾਧਨ ਆ ਉਹ ਟੱਪਦਾ ਹੈ। ਤੇ ਇੱਧਰ ਵੀ ਜੰਗਲ ਹੈ ਤੇ ਇੱਧਰ ਤਾਂ ਵੇਖ ਹੀ ਲਿਆ ਤੁਸੀਂ। ਇਹ ਸੜਕ ਜਾਣਾ, ਸ਼ਾਇਦ ਉੱਥੇ ਜਾ ਕੇ ਉਤਰਾਈ ਹੈਗੀ ਆ, ਉੱਥੋਂ ਤੱਕ ਚੜ੍ਹਾਈ ਆ। ਉੱਥੋਂ ਤੱਕ ਪਹੁੰਚਦੇ ਆ, ਜੇ ਉਤਰਾਈ ਹੋਈ ਫਿਰ ਸਾਈਕਲ ਤੇ ਬਹਿ ਜਾਂਗੇ ਤੇ ਸਾਈਕਲ ਰਿੜਿਆ ਜਾਊਗਾ। ਅੱਗੇ ਆ ਕੇ ਜੰਗਲ ਇੰਨਾ ਕੁ ਸੰਘਣਾ ਹੋ ਗਿਆ ਨਾ, ਸਿਰਫ ਇੱਥੇ ਜਨੌਰਾਂ ਦੀਆਂ ਆਵਾਜ਼ਾਂ ਸੁਣਦੀਆਂ, ਹੋਰ ਕੁਝ ਨਹੀਂ ਸੁਣਦਾ। ਜੰਗਲ ਬਿਲਕੁਲ ਸੰਘਣਾ ਹੋ ਗਿਆ। ਮੈਨੂੰ ਲੱਗਦਾ ਜੇ ਮੀਂਹ ਪੈਂਦਾ ਹੋਵੇ ਨਾ ਤੇ ਕਣੀ ਵੀ ਥੱਲੇ ਨਾ ਡਿੱਗੇ। ਪੂਰਾ ਸੰਘਣਾ ਜੰਗਲ ਆ ਤੇ ਸੜਕਾਂ ਤੇ ਛੱਤ ਬਣੀ ਹੋਈ ਆ, ਪਰ ਸੁੱਖ ਇੰਨਾ ਕੁ ਆ ਕਿ ਸੜਕ ਸਿੱਧੀ ਆ, ਚੜ੍ਹਾਈ ਨਹੀਂ ਹੈਗੀ ਇੱਥੇ। ਆ ਸਾਰਾ ਜੰਗਲ ਆ ਇੱਧਰ। ਹਾਂ, ਤੇ ਮੋੜਾਂ ਤੋਂ ਧਿਆਨ ਨਾਲ ਚਲਾਉਣਾ ਪੈਂਦਾ, ਕਿਉਂਕਿ ਸਿੰਗਲ ਸੜਕ ਆ, ਅੱਗੋਂ ਵੀ ਗੱਡੀਆਂ ਆਉਂਦੀਆਂ।
ਸੰਘਣਾ ਜੰਗਲ ਟੱਪਣ ਤੋਂ ਬਾਅਦ ਇੱਕ ਦੁਕਾਨ ਆਈ ਆ ਤੇ ਇਹ ਪਿੰਡ ਆ। ਇੱਥੋਂ ਹੁਣ ਪਾਣੀ ਦੀ ਬੋਤਲ ਲਊਂਗਾ। ਪਾਣੀ ਮੇਰੇ ਕੋਲੇ ਹੈਗਾ, ਪਰ ਡਰ ਆ ਰਾਹ 'ਚ ਮੁੱਕ ਨਾ ਜਾਵੇ, ਕਿਉਂਕਿ ਪਹਾੜੀ ਏਰੀਆ ਤੇ ਇੱਥੇ ਪੰਪ ਵੀ ਨਹੀਂ ਮਿਲਣਾਗਾ ਜਿੱਥੋਂ ਆਪਾਂ ਭਰ ਲਾਂਗੇ, ਤੇ ਬਿਨਾਂ ਪਾਣੀ ਤੋਂ ਸਾਈਕਲ ਚੱਲਦਾ ਵੀ ਨਹੀਂ ਆ, ਗਰਮੀ ਬਹੁਤ ਆ। ਤੇ ਚੜ੍ਹਾਈ ਦਾ ਅੰਦਾਜ਼ਾ ਇਸ ਚੀਜ਼ ਤੋਂ ਲਾਇਆ ਜਾ ਸਕਦਾ, ਹੋ ਜਿੱਥੇ ਮੱਝਾਂ ਬੈਠੀਆਂ ਨਾ, ਇਹ ਆ ਉੱਥੇ ਉਦੋਂ ਪਰਲੇ ਪਾਸੇ ਪੁਲ ਸੀ ਥੱਲੇ, ਮੈਂ ਉੱਥੋਂ ਚੜ੍ਹ ਕੇ ਆਇਆ ਤੇ ਇੰਨੀ ਉੱਚੀ ਤੇ ਉਹ ਘਰ ਮੇਰੇ ਤੋਂ ਉੱਚੇ ਸੀ ਉਸ ਟਾਈਮ, ਜਿਹੜੇ ਇਸ ਟਾਈਮ ਨੀਵੇਂ ਦਿਸੀ ਜਾਂਦੇ ਆ, ਮੈਂ ਉਦੋਂ ਵੀ ਥੱਲੇ ਸੀ। ਤੇ ਆ ਵੱਡਾ ਜਿਹਾ ਪਹਾੜ ਆ, ਕਿਸੇ ਵੀ ਟਾਈਮ ਇਹ ਮੀਂਹਾਂ ਕਣੀਆਂ 'ਚ ਡਿੱਗ ਸਕਦਾ ਥੱਲੇ। ਤੇ ਮੌਸਮ ਵੀ ਮੀਂਹ ਵਾਲਾ ਬਣ ਗਿਆ। ਤੇ ਉਹ ਮੇਰਾ ਸਾਈਕਲ ਖੜਾ, ਅੱਗੇ ਥੋੜਾ ਜਿਹਾ ਪੱਧਰ ਆਇਆ ਹੁਣ। ਹੁਣ ਸਾਈਕਲ ਤੇ ਮੈਂ ਚੜੂੰਗਾ ਤੇ ਅੱਗੇ ਵੱਲ ਜਾਊਂਗਾ। ਇੱਕ ਪਾਸੇ ਦੇਖੀਏ ਤਾਂ ਡੂੰਘੀ ਖੱਡ ਦਿਸਦੀ ਆ ਉਹ ਉੱਥੋਂ ਤੱਕ। ਤੇ ਇੱਥੇ ਮੈਂ ਤਾਂ ਰੁਕਿਆ ਸੀ ਨਾ, ਸਾਹਮਣੇ ਦਾ ਪਹਾੜ ਬਹੁਤ ਸੋਹਣਾ, ਪੂਰਾ ਜਿਵੇਂ ਕੱਟਿਆ ਨਹੀਂ ਹੁੰਦਾ ਕਿਸੇ ਚੀਜ਼ ਨਾਲ, ਪੂਰੀ ਬਣਤਰ ਬਣੀ ਵੀ ਆ, ਛਿੱਲਿਆ ਪਿਆ, ਜਿਵੇਂ ਰੰਦਾ ਲਾਇਆ ਹੁੰਦਾ ਚੰਗੇ ਮਿਸਤਰੀ ਨੇ। ਤੇ ਆਪਾਂ ਹਲੇ ਵੀ ਢਾਲ ਚੜ੍ਹਨਾ, ਸਾਹਮਣੇ ਉਹ ਸੜਕ ਜਾਂਦੀ ਆ। ਦੁਨੀਆ ਬਹੁਤ ਚੰਗੀ ਆ, ਮਾੜੀ ਵੀ ਆ, ਪਰ ਚੰਗੀ ਬਾਹਲੀ ਆ। ਮੈਨੂੰ ਬਹੁਤ ਲੋਕ ਐਸੇ ਮਿਲੇ ਰਾਹ ਦੇ ਵਿੱਚ ਜਿਹੜੇ ਕਹਿੰਦੇ ਸੀ, ਵੀਰੇ ਹੱਥ ਫੜਾ ਦੇ ਤੇ ਜਾਂ ਪਰਨਾ ਸਾਨੂੰ ਫੜਾ ਦੇ, ਅਸੀਂ ਤੈਨੂੰ ਲੈ ਜਾਂਦੇ ਨਾਲ। ਇੱਕ ਮੁੰਡਾ ਤਾਂ ਐਸਾ ਮਿਲਿਆ, ਦੋ ਜਾਣੇ ਸੀ ਬਾਈਕ ਦੇ ਉੱਤੇ, ਕਹਿੰਦਾ ਵੀਰੇ ਤੂੰ ਬਾਈਕ ਤੇ ਬਹਿ ਜਾ ਆ ਮੇਰੇ ਦੋਸਤ ਨਾਲ, ਤੇਰਾ ਸਾਈਕਲ ਥੋੜੀ ਦੂਰ ਤੱਕ ਮੈਂ ਚਲਾ ਲੈਣਾ, ਤੈਨੂੰ ਰੈਸਟ ਮਿਲ ਜੂ। ਸੋ ਸਾਨੂੰ ਵੇਖਣ 'ਚ ਲੱਗਦਾ ਪਤਾ ਨਹੀਂ ਦੁਨੀਆ ਮਾੜੀ ਆ, ਮਾੜੇ ਹੁੰਦੇ ਆ 10% ਲੋਕ, ਪਰ ਜਿਹੜੀ ਚੰਗੀ ਦੁਨੀਆ ਨਾ ਉਹ 90% ਹੈ। ਤੇ ਪਰ ਮਾੜਿਆਂ ਕਰਕੇ ਨਾ ਚੰਗੇ ਬਦਨਾਮ ਹੋ ਜਾਂਦੇ ਆ, ਕਿਉਂਕਿ ਮਾੜਾ ਪੱਖ ਨਾ ਜਿਹੜਾ ਹੁੰਦਾ ਉਹ ਹਮੇਸ਼ਾ ਜ਼ਿਆਦਾ ਵਾਇਰਲ ਹੁੰਦਾ ਚੰਗੇ ਪੱਖ ਨਾਲੋਂ। ਤੇ ਪਾਣੀ ਪੀਣ ਲਈ ਰੁਕਿਆ ਸੀ, ਜਗ੍ਹਾ ਸੋਹਣੀ ਸੀ, ਹਵਾ ਵਗਦੀ ਸੀ ਇੱਥੇ, ਤਾਂ ਕਰਕੇ। ਇੱਕ ਖਾਸ ਚੀਜ਼ ਇੱਥੇ ਥੱਲੇ ਦਰਖਤ ਆ ਤੇ ਕਲਿੱਫ ਬਣਦਾ ਇੱਕ ਤਰ੍ਹਾਂ ਨਾਲ, ਇੱਕੋ ਦਮ ਜਿਹੜਾ ਪਹਾੜ ਆ ਖਤਮ ਹੋ ਜਾਂਦਾ ਹੈ। ਤੇ ਇਹ ਇੱਕ ਦਰਖਤ ਖੜਾ ਜਮਾਂ ਕਿਨਾਰੇ ਤੇ, ਤੇ ਇਹਦੀਆਂ ਜਿਹੜੀਆਂ ਜੜਾਂ ਸਾਰੀਆਂ ਬਾਹਰ ਨਿਕਲੀਆਂ ਹੋਈਆਂ, ਉਹ ਉੱਥੋਂ ਤੱਕ ਦੀਂਹਦੀਆਂ ਹੋਣੀਆਂ। ਤੇ ਥੱਲੇ ਗਾਵਾਂ ਚਰੀ ਜਾਂਦੀਆਂ। ਤੇ ਥੱਲੇ ਕੋਈ ਨਗਰ ਖੇੜਾ ਤਾਂ ਨਹੀਂ ਕਹਿ ਸਕਦੇ, ਥੋੜੇ ਜਿਹੇ ਘਰ ਵਸੇ ਹੋਏ ਆ ਵਿਰਲੇ ਟਾਵੇਂ।
ਤੇ ਇੱਥੇ ਆ ਕੇ ਨਾ ਦੋ ਸੜਕਾਂ ਬਣ ਗਈਆਂ, ਇੱਕ ਤਾਂ ਸਿੱਧੀ ਖੜਮੀ ਚੜ੍ਹਾਈ ਉੱਪਰ ਚੜ੍ਹਦੀ ਆ ਤੇ ਇੱਕ ਇੱਧਰ ਜਾਂਦੀ ਆ। ਹੁਣ ਪੌਂਟਾ ਸਾਹਿਬ ਵਾਲੀ ਕਿਹੜੀ ਆ ਉਹ ਪੁੱਛਣਾ ਪੈਣਾ। ਉਹ ਸ਼ਾਇਦ ਉੱਥੇ ਹੈਗਾ ਕੋਈ ਢਾਬਾ, ਸ਼ਾਇਦ ਪੁੱਛਦੇ ਆ ਜਾ ਕੇ। ਜਮਾਂ ਚੁੱਪ ਦੀ ਆਵਾਜ਼ ਸੁਣੋ ਇੱਥੇ। ਪਿਛਲੇ 4-5 ਕਿਲੋਮੀਟਰ ਤੋਂ ਆਹ ਹਿਸਾਬ ਸੀ, ਉੱਥੋਂ ਚੜ੍ਹ ਕੇ ਆਇਆ ਤੇ ਇੱਧਰ ਫੇਰ ਚੜ੍ਹਨਾ, ਯਾਨੀ ਕਿ ਸਾਰੀ ਲਗਾਤਾਰ ਚੜ੍ਹਾਈ ਤੁਰੀ ਆਉਂਦੀ ਆ। ਤੇ ਉੱਪਰੋਂ ਜਿਹੜੇ ਮੋਟਰਸਾਈਕਲ ਲੈ ਕੇ ਆਉਂਦੇ ਆ, ਬੰਦ ਕਰਕੇ ਲਈ ਆਉਂਦੇ ਆ। ਇਹ ਭਾਈ ਸਾਹਿਬ ਮਿਲੇ ਸੀ ਰਸਤੇ ਦੇ ਵਿੱਚ, ਇਹਨਾਂ ਨੇ ਸਪੈਸ਼ਲ ਮੋਟਰਸਾਈਕਲ ਰੋਕ ਕੇ ਮੈਨੂੰ ਪੁੱਛਿਆ ਕਿ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ। ਕੀ ਹਾਲ ਚਾਲ ਨੇ?
बढ़िया जी, बढ़िया।
आप कहाँ के रहने वाले हो?
मैं पाउंटा रहने वाले जी।
ਅੱਛਾ, ਪੌਂਟਾ ਸਾਹਿਬ ਦੇ। ਠੀਕ ਹੈ ਜੀ। ਤੋ ਭਾਈ ਸਾਹਿਬ ਕਹਿੰਦੇ ਅੱਧਾ ਕੁ ਕਿਲੋਮੀਟਰ ਰਹਿ ਗਈ ਚੜ੍ਹਾਈ ਹੋਰ, ਤੇ ਫਿਰ ਜਿਹੜਾ ਰਾਹ ਪਲੇਨ ਆ ਜਾਊਗਾ। ਇਹ ਚੜ੍ਹਾਈ ਆਪਾਂ ਚੜ੍ਹ ਕੇ ਆਏ ਆ।
ਬਸ ਥੋੜੀ ਦੇਰ ਰਹਿ ਗਈ ਜੀ, ਅੱਧਾ ਕਿਲੋ ਰਹਿ ਗਿਆ।
ਤੇ ਇਹ ਫੇਰ ਚੜ੍ਹਨੀ ਅੱਗੇ। ਜਿਹੜੇ ਪਹਾੜ ਆਪਾਂ ਨੂੰ ਬੜੇ ਉੱਚੇ ਲੱਗਦੇ ਸੀ ਨਾ, ਆਪਾਂ ਉਹਨਾਂ ਪਹਾੜਾਂ ਤੋਂ ਕਿਤੇ ਉੱਚੇ ਆ ਗਏ। ਤੇ ਇਧਰਲੇ ਪਾਸੇ ਸ਼ੁਰੂ ਹੋ ਗਏ ਖਾਦੇ ਜੇ ਪਹਾੜ, ਜਿਹੜੇ ਕਿ ਮੀਂਹਾਂ 'ਚ ਖੁਰਦੇ ਆ ਤੇ ਖੁਰ ਕੇ ਇਸ ਸੜਕ ਤੇ ਆ ਜਾਂਦੇ ਆ। ਤੇ ਅੱਧਾ ਪੌਣਾ ਕਿਲੋਮੀਟਰ ਜਿਹੜੀ ਹੈਗੀ ਆ ਹੋਰ ਆਪਾਂ ਨੂੰ ਚੜ੍ਹਾਈ ਪੈਣੀ ਆ ਤੇ ਫਿਰ ਜਿਹੜਾ ਰਾਹ ਪੱਧਰਾ ਆ ਜਾਊਗਾ। ਇਹ ਸਾਰਾ ਰਾਹ ਪੈਦਲ ਸਫ਼ਰ ਕੀਤਾ ਆਪਾਂ। ਉਲਟੇ ਸਿੱਧੇ ਮੋੜ ਆਉਣਗੇ, ਕਿੱਕਰਾਂ ਨਾਲੇ ਥੋੜ ਆਉਣਗੇ, ਪੈਰਾਂ ਥੱਲੇ ਰੋੜ ਆਉਣਗੇ, ਧੁੱਪਾਂ ਵੇਖ ਕੇ ਡਰ ਨਾ ਜਾਈਂ, ਅੱਗੇ ਜਾ ਕੇ ਬੋਹੜ ਆਉਣਗੇ। ਤੇ ਅੱਜ ਉਹ ਗੱਲਾਂ ਸੱਚੀਆਂ ਹੋਈਆਂ, ਕਿਉਂਕਿ ਪਿੱਛੇ ਬਹੁਤ ਚੜ੍ਹਾਈਆਂ ਚੜ੍ਹਿਆ ਮੈਂ, ਧੁੱਪ ਵੀ ਬਹੁਤ ਸੀ ਤੇ ਚੜ੍ਹਾਈਆਂ ਤਿੱਖੀਆਂ ਸੀ। ਚਲੋ ਤਿੱਖੀਆਂ ਤਾਂ ਜ਼ਿਆਦਾ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਚੜ੍ਹਾਈਆਂ ਤਾਂ ਹਲੇ ਅੱਗੇ ਪੈਣੀਆਂ, ਜੋਸ਼ੀ ਮੱਠ ਦੀਆਂ, ਰੁਦਰ ਪ੍ਰਯਾਗ ਦੀਆਂ, ਉਹ ਚੜ੍ਹਾਈਆਂ ਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਹੈ, 0% ਵੀ ਨਹੀਂ ਹੈ ਇਹ। ਤੇ ਪਰ ਪਿਛਲਾ 5 ਕਿਲੋਮੀਟਰ ਇਹੋ ਜਿਹੀ ਉਤਰਾਈ ਪਈ, ਸਾਈਕਲ ਇੱਥੇ ਆ ਕੇ ਰੁਕਿਆ, ਮੈਂ ਇੱਕ ਵੀ ਪੈਡਲ ਨਹੀਂ ਮਾਰਿਆ। ਤੇ ਸਾਈਕਲ ਇੰਨਾ ਕੁ ਤੇਜ਼ ਹੋ ਜਾਂਦਾ ਸੀ, ਮੈਨੂੰ ਬ੍ਰੇਕ ਲਾ ਲਾ ਕੇ ਸਾਈਕਲ ਥੱਲੇ ਤਾਰਨਾ ਪਿਆ। ਤੇ ਪਿੱਛੇ ਥੋੜਾ ਜਿਹਾ ਵਾਈਲਡ ਲਾਈਫ ਏਰੀਆ ਸੀਗਾ, ਜੰਗਲ ਸੀਗਾ, ਜਿਹੜਾ ਕਿ ਉਤਰਾਈ ਤੇ ਬੜਾ ਸੌਖਾ ਪਾਰ ਹੋ ਗਿਆ। ਤੇ ਸਾਹਮਣੇ ਰੋਡ ਆਉਣ ਵਾਲਾ ਹੁਣ, ਤੇ ਰੋਡ ਤੋਂ ਆਪਾਂ ਪੌਂਟਾ ਸਾਹਿਬ ਵੱਲ ਮੁੜ ਜਾਣਾ। ਤੇ ਸਾਹਮਣੇ ਆਪਣੇ ਉਹੀ ਰੋਡ ਆ ਜਿਹੜਾ ਕੱਲ ਆਪਾਂ ਛੱਡਿਆ ਸੀ, ਜਿਹੜਾ ਅੰਬਾਲੇ ਤੋਂ ਦੇਹਰਾਦੂਨ ਜਾਂਦਾ, ਅੰਬਾਲਾ ਦੇਹਰਾਦੂਨ ਐਕਸਪ੍ਰੈਸ NH 344। ਆਪਾਂ ਇੱਧਰ ਕਾਲਾ ਅੰਬ ਆ ਇਸ ਸਾਈਡ ਤੇ, ਤੇ ਇਸ ਸਾਈਡ ਤੇ ਪੌਂਟਾ ਸਾਹਿਬ। ਤੇ ਆਪਾਂ ਕਾਲਾ ਅੰਬ ਤੋਂ ਸਡੌਰਾ ਨੂੰ ਮਿਲ ਗਏ ਸੀ, ਤੇ ਜੇ ਕੱਲ ਸਿੱਧਾ ਆਉਂਦੇ ਤੇ ਆਪਾਂ ਇੱਥੇ ਪਹੁੰਚ ਜਾਣਾ ਸੀ, ਬਹੁਤ ਨੇੜੇ ਪੈਣਾ ਸੀ ਇੱਧਰੋਂ, ਪਰ ਆਪਾਂ ਉਧਰ ਜਾਣਾ ਸੀ ਕਿਉਂਕਿ ਉਹ ਚੀਜ਼ਾਂ ਵੀ ਦੇਖਣੀਆਂ ਜ਼ਰੂਰੀ ਸੀ। ਹੁਣ ਆਪਾਂ ਇੱਧਰ ਨੂੰ ਜਾਵਾਂਗੇ। ਆ ਵੀਰ ਵਰਗੇ ਰਾਹ 'ਚ ਮਿਲੇ ਸੀਗੇ ਤੇ ਇਹ ਯਾਤਰਾ ਕਰਕੇ ਵਾਪਸ ਮੁੜ ਆਏ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ?
ਪਟਿਆਲਾ ਜੀ।
ਤੇ ਕਿੰਨੇ ਦਿਨ ਲੱਗ ਗਏ ਆਉਣ ਜਾਣ 'ਚ?
ਸਾਨੂੰ 6 ਦਿਨ ਹੋ ਗਏ।
6 ਦਿਨ। ਸਿੱਧਾ ਹੀ ਗਏ ਸੀਗੇ?
ਹਾਂ, ਸਿੱਧਾ।
ਠੀਕ ਹੈ। ਤੇ ਉੱਪਰ ਨਾਲੇ ਕਹਿੰਦੇ ਮੌਸਮ ਖਰਾਬ ਆ ਬਰਫ਼ ਬੁਰਫ ਦਾ।
ਨਹੀਂ, ਠੀਕ ਹੈ ਮੌਸਮ ਫਿਲਹਾਲ ਤਾਂ ਬਿਲਕੁਲ ਠੀਕ ਹੈ। ਬਸ ਮੀਂਹ ਕਣੀ ਥੋੜੀ ਮੋਟੀ ਆਈ, ਬਰਫ਼ ਬੁਰਫ ਦਾ ਕੋਈ ਕੰਮ ਨਹੀਂ ਹੈ।
ਅੱਛਾ, ਉਹ ਵੀਡੀਓ ਵੂਡੀਓ ਕਈ ਨਾ ਪੁਰਾਣੀਆਂ ਵੀਡੀਓ ਪਾ ਕੇ ਨਾ ਪੁਲ ਟੁੱਟਿਆ ਦਿਖਾਈ ਜਾਂਦੇ ਆ। ਉਹ ਪਰਸੋਂ ਕਹਿੰਦੇ ਵੀਡੀਓ ਪਾਈ ਜੀ ਪੁਲ ਟੁੱਟ ਗਿਆ, ਤੇ ਉਹ ਟੁੱਟਿਆ ਸੀ ਉਹ ਜੋ ਹੜ੍ਹ ਆਏ ਸੀਗੇ।
ਉਹ ਪਹਿਲਾਂ ਦੀ ਪੁਰਾਣੀ ਆ ਉਹ ਤਾਂ, ਕੋਈ ਚੱਕਰ ਨਹੀਂ ਹੈ, ਬਿਲਕੁਲ ਰਸਤਾ ਸਾਫ਼ ਹੈ, ਬਿਲਕੁਲ ਸਹੀ ਰਸਤਾ, ਕੋਈ ਦਿੱਕਤ ਨਹੀਂ ਹੁੰਦਾ।
ਠੀਕ ਹੈ। ਸੋ ਇਹ ਵੀਰ ਵਰਗੇ ਵਾਪਸ ਚੱਲੇ ਆ ਤੇ ਆਪਾਂ ਪੌਂਟਾ ਸਾਹਿਬ ਜਾਣਾ। ਬਿਨਾਂ ਰੁਕੇ ਲਗਾਤਾਰ 20 ਕਿਲੋਮੀਟਰ ਸਾਈਕਲ ਚਲਾ ਕੇ ਆਪਾਂ ਇਸ ਜਗ੍ਹਾ ਪਹੁੰਚ ਗਏ। ਤੇ ਜਗ੍ਹਾ ਕਿਹੜੀ ਆ ਇਹ ਜਗ੍ਹਾ? ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ। ਤੇ ਪੌਂਟਾ ਸਾਹਿਬ ਆਪਾਂ ਪਹੁੰਚ ਗਏ, ਸਮਾਂ ਤਕਰੀਬਨ 2 ਵਜੇ ਹੋਇਆ ਤੇ ਆਪਾਂ 10 ਵਜੇ ਤੁਰੇ ਸੀ ਮੇਰੇ ਹਿਸਾਬ ਨਾਲ ਉੱਥੋਂ ਲੋਹਗੜ੍ਹ ਸਾਹਿਬ ਤੋਂ, ਤੇ ਇੱਥੇ 2 ਵਜੇ ਗੁਰਦੁਆਰਾ ਪੌਂਟਾ ਸਾਹਿਬ ਆਪਾਂ ਆ ਗਏ ਆ। ਤੇ ਕਮਰੇ ਦਾ ਹੱਲ ਫਿਲਹਾਲ ਨਹੀਂ ਹੋਇਆ, ਪਰ ਇੱਕ ਬਾਬਾ ਜੀ ਮਿਲੇ ਸੀ, ਉਹਨਾਂ ਨੇ ਸਾਰਾ ਸਮਾਨ ਆਪਣਾ ਰਖਵਾ ਲਿਆ। ਤੇ ਜਿਹੜੇ ਬਾਬਾ ਜੀ ਉੱਥੇ ਮਿਲੇ ਸੀ ਉਹਨਾਂ ਨੇ ਫੋਨ ਨਹੀਂ ਚੱਕਿਆ, ਉਹਨਾਂ ਨੂੰ ਦੋ ਵਾਰ ਫੋਨ ਕੀਤਾ ਸੀ, ਜਿਹੜੇ ਆਪਾਂ ਨੂੰ ਮਿਲੇ ਸੀ ਆਪਣਾ ਲੋਹਗੜ੍ਹ ਸਾਹਿਬ। ਸੋ ਹੁਣ ਮੱਥਾ ਟੇਕਦੇ ਹਾਂ ਤੇ ਬਾਕੀ ਗੁਰੂ ਘਰਾਂ ਦੇ ਦਰਸ਼ਨ ਕਰਦੇ ਹਾਂ। ਸਮਾਨ ਆਪਣਾ ਸਾਂਭਿਆ ਗਿਆ, ਸਮਾਨ ਦੀ ਕੋਈ ਟੈਨਸ਼ਨ ਨਹੀਂ। ਤੇ ਇੱਧਰਲੇ ਪਾਸੇ ਹੈਗਾ ਕਵੀ ਦਰਬਾਰ ਅਸਥਾਨ ਗੁਰਦੁਆਰਾ ਪੌਂਟਾ ਸਾਹਿਬ। ਅੰਦਰ ਵੀਡੀਓ ਅਲਾਊਡ ਨਹੀਂ ਸੀ, ਸਪੈਸ਼ਲ ਲਿਖਿਆ ਸੀ ਉਹਨਾਂ ਨੇ ਕਿ ਸੈਲਫੀ ਨਾ ਲਓ, ਫੋਟੋਆਂ ਨਾ ਖਿੱਚੋ। ਸੋ ਜਿਹੜੀ ਚੀਜ਼ ਮਨਾ ਹੋਵੇ ਚੰਗਾ ਵੀ ਨਹੀਂ ਲੱਗਦਾ। ਤੇ ਅੰਦਰ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਸ਼ਸਤਰ ਪਏ ਆ, ਉਹਨਾਂ ਦੀਆਂ ਬੰਦੂਕਾਂ ਪਈਆਂ ਤੇ ਹੋਰ ਸ਼ਸਤਰ ਪਏ ਆ। ਤੇ ਇਸ ਤੋਂ ਇਲਾਵਾ ਦੋ ਕਲਮਾਂ ਵੀ ਪਈਆਂ ਜਿਹੜੀਆਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ। ਤੇ ਇਹ ਕਵੀ ਦਰਬਾਰ ਸਥਾਨ ਪੌਂਟਾ ਸਾਹਿਬ ਇਹ ਵਾਲਾ। ਆਪਾਂ ਅੰਦਰ ਜਾ ਕੇ ਵੀਡੀਓ ਨਹੀਂ ਬਣਾਉਂਦੇ, ਸੋ ਬਾਹਰੋਂ ਬਣਾ ਲਾਂਗੇ। ਤੇ ਇੱਕ ਗੁਰੂ ਘਰ ਇੱਥੇ ਦਸਤਾਰ ਸਾਹਿਬ, ਤੇ ਇਹ ਦਸਤਾਰ ਸਥਾਨ ਉਹ ਆ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਿੱਖ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਇਆ ਕਰਦੇ ਸੀ। ਤੇ ਇਹ ਗੁਰਦੁਆਰੇ ਦਾ ਨਾਂ ਦਸਤਾਰ ਸਥਾਨ। ਤੇ ਇਹਦੇ ਪਿਛਲੇ ਪਾਸੇ ਜਮਨਾ ਨਦੀ ਵਗਦੀ ਆ, ਤੇ ਉਹਦੀ ਵੀ ਇੱਕ ਜਿਹੜੀ ਬੜੀ ਪਿਆਰੀ ਗੱਲ ਆ ਉਹ ਵੀ ਆਪਾਂ ਅੱਗੇ ਜਾ ਕੇ ਸਾਂਝੀ ਕਰਦੇ ਆ। ਤੇ ਇਹ ਆ ਜਮਨਾ ਨਦੀ, ਤੇ ਇਹਦੇ ਪਰਲੇ ਪਾਸੇ ਉੱਤਰਾਖੰਡ ਦੀ ਹੱਦ ਸ਼ੁਰੂ ਹੋ ਜਾਂਦੀ ਆ ਤੇ ਆਪਾਂ ਹਿਮਾਚਲ 'ਚ ਖੜੇ ਆ। ਤੇ ਖਾਸੀਅਤ ਇਹਦੀ ਇਹ ਆ, ਕਹਿੰਦੇ ਇਹ ਸ਼ੋਰ ਬਹੁਤ ਕਰਦੀ ਹੁੰਦੀ ਸੀ, ਪਰ ਇੱਥੇ ਕਵੀ ਦਰਬਾਰ ਲੱਗਿਆ ਕਰਦੇ ਸੀ ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਜਮਨਾ ਇੱਥੇ ਸ਼ੋਰ ਕਰਕੇ ਨਾ ਵਗੀਂ। ਹੁਣ ਇਸ ਜਗ੍ਹਾ ਤੇ ਜਿਹੜੀ ਜਮਨਾ ਬਿਲਕੁਲ ਸ਼ੋਰ ਨਹੀਂ ਕਰਦੀ, ਸ਼ਾਂਤ ਵਗਦੀ ਆ। ਤੇ ਪਰ ਜਦੋਂ ਉਹ ਪੁਲ ਦੇ ਪਰਲੇ ਪਾਸੇ ਜਾ ਕੇ ਦੇਖੀਏ ਨਾ ਤੇ ਬੜਾ ਖੜਕਾ ਕਰਦੀ ਆ। ਤੇ ਇਧਰੋਂ ਉਹ ਪੁਲ ਦੇ ਉੱਥੇ ਵੀ ਬਹੁਤ ਖੜਕਾ ਕਰਦੀ ਹੈ ਜਮਨਾ, ਕਿਉਂਕਿ ਮੈਂ ਪਹਿਲਾਂ ਵੀ ਆ ਕੇ ਦੇਖੀ ਹੋਈ ਹੈ ਚੀਜ਼। ਤੇ ਹੁਣ ਆਪਾਂ ਥੱਲੇ ਵੀ ਇੱਕ ਵਾਰ ਜਾ ਕੇ ਆਉਣੇ ਆ ਤੇ ਜਮਨਾ ਨੂੰ ਬਿਲਕੁਲ ਨੇੜਿਓਂ ਦੇਖ ਕੇ ਆਉਣੇ ਆ। ਐਨੀਆਂ ਪੌੜੀਆਂ ਉੱਤਰ ਕੇ ਆਪਾਂ ਥੱਲੇ ਜਾਣਾ ਤੇ ਇੰਨੀਆਂ ਫਿਰ ਚੜ੍ਹ ਕੇ ਆਉਣਾ।
ਤੇ ਹੁਣ ਆਪਾਂ ਜਮਨਾ ਦੇ ਬਿਲਕੁਲ ਕਿਨਾਰੇ ਤੇ ਖੜੇ ਆ। ਇਹ ਉਹੀ ਜਮਨਾ ਜਿਹੜੀ ਜਮਨੋਤਰੀ ਤੋਂ ਨਿਕਲਦੀ ਆ ਤੇ ਪ੍ਰਯਾਗਰਾਜ ਜਾ ਕੇ ਇਹ ਗੰਗਾ ਦੇ ਵਿੱਚ ਜਿਹੜੀ ਰਲ ਜਾਂਦੀ ਆ। ਉੱਥੇ ਜਾ ਕੇ ਗੰਗਾ ਦੇ ਨਾਲ ਇਹਦਾ ਸੰਗਮ ਹੋ ਜਾਂਦਾ। ਸੋ ਤਾਜ ਮਹਿਲ ਵੀ ਇਸੇ ਜਮਨਾ ਦੇ ਕਿਨਾਰੇ ਤੇ ਬਣਿਆ ਹੋਇਆ। ਤੇ ਇਹ ਗਿੱਲੀ ਨਿੱਕਰ ਦੱਸਦੀ ਆ ਕਿ ਹੁਣੇ-ਹੁਣੇ ਬਾਬਿਆਂ ਨੇ ਜਮਨਾ ਇਸ਼ਨਾਨ ਕੀਤਾ ਹੈ। ਸਾਹਮਣੇ ਇਹਦੇ 'ਚ ਠੰਡਾ ਪਾਣੀ ਸੀ, ਚੰਗਾ ਲੱਗਿਆ ਕਿਉਂਕਿ ਗਰਮੀ ਬਹੁਤ ਆਈ ਹੋਈ ਸੀ। ਤੇ ਲੋਕ ਫਨ ਕਰ ਰਹੇ ਆ ਇੱਥੇ। ਤੇ ਉਹ ਉੱਪਰ ਗੁਰਦੁਆਰਾ ਸਾਹਿਬ ਆ, ਹੁਣ ਆਪਾਂ ਉਧਰ ਫੇਰ ਵਾਪਸ ਚੜ੍ਹਨਾ। ਇਹ ਇੱਥੋਂ ਦਾ ਲੰਗਰ ਹਾਲ ਆ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ, ਯਾਨੀ ਕਿ ਰਿਹਾਇਸ਼ ਵੀ ਆ ਤੇ ਲੰਗਰ ਹਾਲ ਵੀ ਆ। ਤੇ ਹੁਣ ਪ੍ਰਸ਼ਾਦਾ ਛਕਿਆ ਜਾਊਗਾ, ਕਿਉਂਕਿ ਸਵੇਰੇ ਆਪਾਂ ਪ੍ਰਸ਼ਾਦਾ ਜਿਹੜਾ ਛਕਿਆ ਉਹ ਤਕਰੀਬਨ 9:30 ਦਾ ਛਕਿਆ ਹੋਇਆ। ਹੁਣ ਅੰਦਰ ਚੱਲਦੇ ਆਂ, ਪ੍ਰਸ਼ਾਦਾ ਛਕਦੇ ਆਂ, ਫਿਰ ਪਾਵਰ ਬੈਂਕ ਚੱਕਦੇ ਆਂ ਤੇ ਬਾਕੀ ਗੁਰੂ ਘਰਾਂ ਵੱਲ ਚੱਲਦੇ ਆਂ, ਕਿਉਂਕਿ ਫੋਨ ਲੋ ਹੋਣ ਵਾਲਾ। ਇਹ ਗੁਰਦੁਆਰਾ ਬੀਬੀ ਵੀਰੋ ਜੀ ਦਾ, ਜਲ ਜੀਰੇ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ ਆ ਉਹਨੂੰ। ਤੇ ਇੱਧਰ ਵਿਧੀ ਲਿਖੀ ਹੋਈ ਹੈ ਜਲ ਜੀਰਾ ਬਣਾਉਣ ਦੀ ਕਿ ਕਿਹੜਾ ਕਿਹੜਾ ਸਮਾਨ ਉਹਦੇ ਵਿੱਚ ਪਾਉਣਾ। ਤੇ ਇਹ ਇੱਥੋਂ ਦਾ ਇਤਿਹਾਸ ਆ, ਤੁਸੀਂ ਵੀਡੀਓ ਨੂੰ ਪਾਉਸ ਕਰਕੇ ਪੜ੍ਹ ਲਿਓ। ਤੇ ਇਹ ਗੁਰਦੁਆਰੇ ਦਾ ਮੇਨ ਗੇਟ ਆ। ਅਸਲ ਦੇ ਵਿੱਚ ਬੀਬੀ ਵੀਰੋ ਕੌਣ ਸਨ? ਬੀਬੀ ਵੀਰੋ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰੀ ਸਨ ਤੇ ਗੁਰੂ ਤੇਗ ਬਹਾਦਰ ਜੀ ਦੇ ਭੈਣ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਸਨ। ਤੇ ਇਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ ਸੀਗੇ ਜੰਗ ਦੇ ਵਿੱਚ, ਇੱਕ ਭਾਈ ਜੀਤ ਮੱਲ ਜੀ ਤੇ ਇੱਕ ਭਾਈ ਸੰਗੋ ਸ਼ਾਹ ਜੀ, ਜਦੋਂ ਗੁਰੂ ਗੋਬਿੰਦ ਸਿੰਘ ਨੇ ਭੰਗਾਣੀ ਦੀ ਜੰਗ ਲੜੀ ਆ। ਸੋ ਇਹ ਗੁਰਦੁਆਰਾ ਉਹਨਾਂ ਦੀ ਯਾਦ ਦੇ ਵਿੱਚ ਆ। ਸੋ ਇੱਥੇ ਵੀ ਦਰਸ਼ਨ ਜ਼ਰੂਰ ਕਰਿਓ ਜਦੋਂ ਤੁਸੀਂ ਪਾਉਂਟਾ ਸਾਹਿਬ ਆਉਂਦੇ ਹੋ। ਤੇ ਇਹਦੇ ਸਾਹਮਣੇ ਗੁਰਦੁਆਰਾ ਕਿਰਪਾਲ ਸਿਲਾ, ਹੁਣ ਆਪਾਂ ਉਧਰ ਚੱਲਦੇ ਹਾਂ। ਬੀਬੀ ਵੀਰੋ ਜੀ ਵਾਲੇ ਗੁਰਦੁਆਰੇ ਤੋਂ ਕੁਛ ਹੀ ਕਦਮਾਂ ਦੀ ਦੂਰੀ ਤੇ ਆ ਗੁਰਦੁਆਰਾ ਤਪ ਕਿਰਪਾਲ ਦਾਸ ਜੀ। ਸੋ ਹੁਣ ਆਪਾਂ ਇੱਥੇ ਚੱਲਦੇ ਹਾਂ। ਤੇ ਗੁਰੂ ਘਰ ਦੇ ਅੰਦਰ ਦਾਖਲ ਹੁੰਦਿਆਂ ਸਾਹਮਣੇ ਸੰਖੇਪ ਇਤਿਹਾਸ ਲਿਖਿਆ ਹੋਇਆ। ਤੇ ਇੱਧਰਲੇ ਪਾਸੇ ਆ ਮੇਨ ਦਰਬਾਰ ਹਾਲ। ਸੋ ਆਪਾਂ ਅੰਦਰ ਜਾ ਕੇ ਵੀਡੀਓ ਨਹੀਂ ਬਣਾਉਂਦੇ, ਸੋ ਬਾਹਰੋਂ ਬਾਹਰੋਂ ਆਪਾਂ ਬਣਾ ਲਈ। ਮੱਥਾ ਟੇਕਦੇ ਆਂ, ਫਿਰ ਬਾਕੀ ਗੱਲ ਬਾਹਰ ਆ ਕੇ ਕਰਦੇ ਆਂ। ਤੇ ਥੱਲੇ ਇੱਥੇ ਭੋਰਾ ਸਾਹਿਬ ਬਣਿਆ ਹੋਇਆ, ਜਿਹਨੂੰ ਪੌੜੀਆਂ ਉਤਰਦੀਆਂ। ਤੇ ਜਦੋਂ ਪੌੜੀਆਂ ਉਤਰ ਕੇ ਆਪਾਂ ਥੱਲੇ ਜਾਂਦੇ ਆ ਨਾ, ਤੇ ਥੱਲੇ ਇੱਕ ਪੱਥਰ ਦੀ ਸਿੱਲ ਪਈ ਹੋਈ ਆ, ਯਾਨੀ ਕਿ ਪੱਥਰ, ਵੱਡਾ ਸਾਰਾ ਪੱਥਰ। ਸੋ ਇਹ ਉਹ ਪੱਥਰ ਆ ਜਿਹਦੇ ਤੇ ਬੈਠ ਕੇ ਮਹੰਤ ਕਿਰਪਾਲ ਦਾਸ ਜੀ ਭਗਤੀ ਕਰਿਆ ਕਰਦੇ ਸੀ।
ਰਾਹ 'ਚ ਮਿਲੇ ਬਾਬਾ ਜੀ ਨਾਲ ਕੀਤੀ ਜਾਣ ਪਹਿਚਾਣ, ਕੰਮ ਆ ਗਈ। ਆਪਾਂ ਨੂੰ ਕਮਰਾ ਇਹਨਾਂ ਨੇ ਦੇਤਾ, ਕਿਉਂਕਿ ਮੇਰੇ ਕੋਲ ਵੀਡੀਓ ਸੀ ਬਾਬਾ ਜੀ ਦੀ ਤੇ ਉਹ ਮੈਂ ਇਹਨਾਂ ਨੂੰ ਦਿਖਾਈ। ਬਾਬਾ ਜੀ ਆਪ ਤਾਂ ਨਹੀਂ ਮਿਲੇ, ਮੈਂ ਵੀਡੀਓ ਦਿਖਾਤੀ ਸੀ ਤੇ ਉਹ ਕਹਿੰਦੇ ਕੋਈ ਗੱਲ ਹੀ ਨਹੀਂ। ਤੇ ਹੁਣ ਆਪਾਂ ਨੂੰ ਕਮਰਾ ਮਿਲ ਗਿਆ ਤੇ ਇਹ ਕਮਰਾ ਬਾਬਾ ਨੇ ਆਪਾਂ ਨੂੰ ਦੇਤਾ। ਸੋ ਅੱਜ ਦੀ ਰਾਤ ਇਹਨਾਂ ਬੈੱਡਾਂ ਤੇ, ਤੇ ਇੱਧਰ ਚਾਰਜ ਵਗੈਰਾ ਹੈਗੇ ਆ। ਤੇ ਹੁਣ ਉੱਥੋਂ ਸਮਾਨ ਚੱਕ ਕੇ ਲਿਆਉਣਾ, ਬਾਬਾ ਜੀ ਕੋਲੇ ਸਮਾਨ ਉੱਥੇ ਪਿਆ ਸਾਰਾ ਮੇਰਾ। ਸਮਾਨ ਉੱਥੋਂ ਲਿਆਂਦਾ ਤੇ ਇੱਥੇ ਰੱਖਤਾ। ਹੁਣ ਇਹ ਕਮਰਾ ਆਪਣੇ ਕੋਲੇ ਆ ਅੱਜ ਦੀ ਰਾਤ ਵਾਸਤੇ। ਇੱਧਰ ਡਬਲ ਬੈੱਡ ਆ, ਇੱਧਰ ਸਿੰਗਲ ਆ ਤੇ ਇੱਧਰ ਵੀ ਸਿੰਗਲ ਆ। ਸੋ ਅੱਜ ਮੈਂ ਰੁਕਿਆ ਹੋਇਆ ਇਸ ਕਮਰੇ ਦੇ ਵਿੱਚ ਤੇ ਕਮਰੇ ਬਾਰੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਤੇ ਅੱਜ ਦੀ ਰਾਤ ਆਪਣੀ ਪੌਂਟਾ ਸਾਹਿਬ ਹੋਊਗੀ ਤੇ ਕੱਲ੍ਹ ਨੂੰ ਚੱਲਾਂਗੇ ਆਪਾਂ ਅੱਗੇ ਰਿਸ਼ੀਕੇਸ਼ ਵੱਲ। ਦੇਹਰਾਦੂਨ ਆਪਾਂ ਹਾਈਵੇ ਲੈ ਕੇ ਨਹੀਂ ਜਾਵਾਂਗੇ, ਆਪਾਂ ਹੋਰ ਰੋਡ ਲੈ ਕੇ ਜਾਵਾਂਗੇ ਤਾਂ ਕਿ ਆਪਾਂ ਵਧੀਆ ਹੋਰ ਚੀਜ਼ਾਂ ਨੂੰ ਵੇਖ ਸਕੀਏ। ਤੇ ਜੁੜੇ ਰਹੋ ਤੁਸੀਂ ਸਫ਼ਰਾਂ ਦੇ ਨਾਲ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਲਾਜ਼ਮੀ ਕਰਿਓ। ਸੋ ਤੁਸੀਂ ਵੀਡੀਓ ਨੂੰ ਦੇਖਦੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ।